ਕਹਿੰਦੇ ਸੀ ਵੀਹ ਦਿਨ ਚ ਵੀਜ਼ਾ ਆ ਜਾਊਗਾ। ਜਨਵਰੀ ਚ ਸਾਡੇ ਤੋਂ ਪੈਸੇ ਲਏ ਨੇ ਇਹਨਾਂ ਨੇ ਤੇ ਕਹਿੰਦੇ ਸੀ ਵੀਹ ਦਿਨ ਚ ਵੀਜ਼ਾ ਆ ਜਾਊਗਾ।
ਯੂਕੇ ਜਾਣ ਦੀ ਫਾਈਲ ਲਵਾਈ ਸੀਗੀ ਤੇ ਅਸੀਂ ਦਸ ਲੱਖ ਰੁਪਈਆ ਇਹਨਾਂ ਨੂੰ ਅੱਧੇ ਘੰਟੇ ਦੇ ਵਿੱਚ ਪਵਾ ਕੇ ਬੈਂਕ 'ਚੋਂ ਦਿੱਤਾ।
ਕਿ ਉਹਨਾਂ ਨੇ ਬਾਹਰ ਜਾਣ ਦੇ ਨਾਂ ਤੇ ਇਹਨਾਂ ਤੋਂ ਕੁਝ ਦਸ ਲੱਖ ਰੁਪਇਆ ਰਾਉਂਡ ਰਕਮ ਲਿੱਤੀ ਹੈ ਤੇ ਉਹ ਇਹ ਵਾਪਸ ਨਹੀਂ ਕਰ ਰਹੇ।
ਸਰ, ਕਿੰਨੇ ਲੋਕ ਟੈਂਕੀ ਤੇ ਚੜ੍ਹੇ ਆ?
ਦੋ ਲੋਕ ਨੇ, ਹਸਬੈਂਡ ਵਾਈਫ।
ਵੀ ਸਾਡੇ ਨਾ ਤਾਂ ਕਾਗਜ਼ ਪੱਤਰ ਦਵਾਏ ਜਾਣ, ਵੀ ਨਾ ਜਿਹੜਾ ਸਾਡਾ ਦਸ ਲੱਖ ਰੁਪਈਆ ਗਿਆ ਹੋਇਆ ਵੀ ਸਾਡਾ ਉਹ ਵਾਪਸ ਕਰਾ।
ਹਾਂਜੀ, ਸਾਨੂੰ ਪ੍ਰਸ਼ਾਸਨ ਤੇ ਪੂਰਾ ਵਿਸ਼ਵਾਸ ਹੈ। ਦਸ ਲੱਖ।
ਜਿੰਨਾ ਚਿਰ ਹੱਲ ਨਹੀਂ ਹੁੰਦਾ, ਅਸੀਂ ਟੈਂਕੀ ਦੇ ਉੱਤੇ ਬੈਠੇ ਜਾਂ ਆਤਮ ਹੱਤਿਆ ਕਰਾਂਗੇ। ਅਸੀਂ ਉਹ ਵੀ ਦਸ ਲੱਖ ਰੁਪਈਆ ਅਸੀਂ ਤਾਂ ਵਿਆਜ ਤੇ ਲੈ ਕੇ ਦਿੱਤਾ ਹੈਗਾ ਬੈਂਕ ਦੇ ਵਿੱਚੋਂ।
ਸਾਡੇ ਤੋਂ ਅਕਾਊਂਟ 'ਚ ਪਵਾਏ ਸੀਗੇ, ਗਲੋਬਲ ਪੇ ਅਕਾਊਂਟ 'ਚ।
ਕੀ ਕਹਿੰਦੇ ਸੀਗੇ?
ਕਹਿੰਦੇ ਸੀ ਵੀਹ ਦਿਨ 'ਚ ਵੀਜ਼ਾ ਆ ਜਾਊਗਾ। ਜਨਵਰੀ 'ਚ ਸਾਡੇ ਤੋਂ ਪੈਸੇ ਲਏ ਨੇ ਇਹਨਾਂ ਨੇ ਤੇ ਕਹਿੰਦੇ ਸੀ ਵੀਹ ਦਿਨ 'ਚ ਵੀਜ਼ਾ ਆ ਜਾਊ।
ਕੀ ਗੱਲਬਾਤ ਹੋਈ ਹੈ ਜੀ, ਥੱਲੇ ਉਤਰ ਆਏ ਹੋ?
ਹੁਣ ਮੈਨੂੰ ਹਸਬੈਂਡ ਨਾਲ ਹਸਬੈਂਡ ਨਾਲ ਹੋਈ ਆ।
ਤੁਹਾਨੂੰ ਹੁਣ ਕੀ ਕਿਹਾ ਗਿਆ ਵਾ? ਕੀ ਕਿਹਾ ਗਿਆ ਵਾ? ਕੀ
ਤੁਹਾਡੇ ਨਾਲ ਫੋਨ ਤੇ ਗੱਲਬਾਤ ਹੋ ਰਹੀ ਸੀ?
ਤੁਹਾਨੂੰ ਪੈਸੇ ਮਿਲਣਗੇ ਵਾਪਸ?
ਹਾਂਜੀ, ਸਾਨੂੰ ਪ੍ਰਸ਼ਾਸਨ ਤੇ ਪੂਰਾ ਵਿਸ਼ਵਾਸ ਹੈ। ਦਸ ਲੱਖ।
ਅੱਛਾ, ਵਿਆਜ ਵੀ ਇੱਥੇ ਜਾ ਕੇ ਦਿੱਤੇ?
ਹਾਂਜੀ।
ਕਿੰਨੇ ਪੈਸੇ ਦਿੱਤੇ ਸੀਗੇ? ਕਿੰਨੇ?
ਦਸ ਲੱਖ। ਦਸ।
ਕਿੰਨੇ ਟਾਈਮ ਤੋਂ ਪਹਿਲਾਂ ਦਿੱਤੇ ਸੀ?
ਮੇਲ ਸਿੰਘ।
ਹਾਂਜੀ।
ਪਿੰਡ ਸ਼ੇਰਪੁਰ ਸੋਢੀਆਂ।
ਕੀ ਕੌਣ ਲੱਗਦੇ ਨੇ ਜਿਹੜੇ ਉੱਪਰ ਟੈਂਕੀ ਤੇ ਚੜ੍ਹੇ?
ਮੇਰਾ ਬੇਟਾ ਔਰ ਮੈਨੂੰ ਹੈ।
ਹੂੰ, ਕੀ ਕਾਰਨ ਹੈ?
ਹਾਂਜੀ, ਹਾਂ।
ਉੱਪਰ ਤੁਸੀਂ ਵੀ ਰੋ ਰਹੇ ਹੋ, ਕੀ ਕਾਰਨ?
ਅਸੀਂ ਪਹਿਲੇ ਮਹੀਨੇ ਵਿੱਚ ਇਹਨਾਂ ਦੇ ਯੂਕੇ ਜਾਣ ਦੀ ਫਾਈਲ ਲਵਾਈ ਸੀਗੀ।
ਕਿੱਥੋਂ ਲਵਾਈ ਸੀਗੀ ਜੀ?
ਇਹ ਆਪਣੇ ਗਲੋਬਲ ਵਾਲਿਆਂ ਦੇ। ਉਦੋਂ ਸਾਡੇ ਨਾਲ ਗੱਲ ਹੋਈ ਸੀ ਇਹਨਾਂ ਦੀ ਕਿ ਵੀ ਕੋਈ ਪਹਿਲਾਂ ਪੈਸਾ ਨਹੀਂ ਲੈ ਜਾਊ ਜਾਂ ਵੀਜ਼ਾ ਲੱਗੇ ਤੋਂ ਬਾਅਦ ਤੁਹਾਡੇ ਸਾਰੇ ਪੈਸੇ ਲੈ ਜਾਣਗੇ। ਸਾਤੋਂ ਦੂਜੇ ਮਹੀਨੇ ਦੇ ਵਿੱਚ ਇਹਨਾਂ ਨੇ ਮੰਗ ਪੈਸੇ ਦੀ ਕੀਤੀ। ਅਸੀਂ ਦਸ ਲੱਖ ਰੁਪਈਆ ਇਹਨਾਂ ਨੂੰ ਦਿੱਤਾ ਵੀ ਜਿਹੜਾ ਪੈਸਾ ਦੇਊਗਾ ਵੀ ਉਹਦੀ ਗਾਹਾਂ ਫਾਈਲ ਚੱਕੀ ਜਾਊਗੀ। ਅਤੇ ਅਸੀਂ ਦਸ ਲੱਖ ਰੁਪਈਆ ਇਹਨਾਂ ਨੂੰ ਅੱਧੇ ਘੰਟੇ ਦੇ ਵਿੱਚ ਪਵਾ ਕੇ ਬੈਂਕ 'ਚੋਂ ਦਿੱਤਾ। ਅਤੇ ਉਸ ਤੋਂ ਬਾਅਦ ਸਾਡੀ ਤੀਹ ਆਹ ਉਣੱਤੀ ਫਰਵਰੀ ਨੂੰ ਸਾਡੀ ਚੰਡੀਗੜ੍ਹ ਐਮਬੈਸੀ ਦੇ ਵਿੱਚ ਫੀਸ ਭਰਾਈ ਇਹਨਾਂ ਨੇ। ਫੀਸ ਭਰਾਉਣ ਤੋਂ ਬਾਅਦ ਇਹਨਾਂ ਨੇ ਨਾ ਤਾਂ ਸਾਨੂੰ ਕੋਈ ਦੱਸਿਆ ਵੀ ਸਾਡੀ ਤੁਹਾਡਾ ਵੀਜ਼ਾ ਲੱਗੂ ਜਾਂ ਨਾ ਲੱਗੂ। ਜਦ ਵੀ ਅਸੀਂ ਆਉਂਦੇ ਤੇ ਸਾਨੂੰ ਕਦੇ ਦਸ ਦਿਨ, ਕਦੇ ਵੀਹ ਦਿਨ ਲਾਰਾ ਲਾ ਕੇ ਇੱਥੇ ਮੋੜ ਦਿੰਦੇ। ਮੂਹਰੇ ਬਾਕਸਰ ਲਾ ਇਹਨਾਂ ਦੇ ਹੁੰਦੇ ਤੇ ਬਾਕਸਰ ਸਾਨੂੰ ਗੈਰ ਮੋੜ ਦਿੰਦੇ ਅਤੇ ਮਿਲਣ ਨਹੀਂ ਦਿੰਦੇ ਮਲਹੋਤਰਾ ਨੂੰ।
ਤੇ ਅੱਜ ਉੱਪਰ ਟੈਂਕੀ ਤੇ ਚੜ੍ਹੇ ਹੈ, ਕਦੋਂ ਹੋਇਆ, ਕੀ ਕਾਰਨ ਹੈ, ਕੀ ਮੰਗ ਕੀ ਕਰ ਰਹੇ ਹੋ?
ਮੰਗ ਅਸੀਂ ਕਰ ਰਹੇ ਹਾਂਗੇ ਵੀ ਸਾਡੇ ਨਾ ਤਾਂ ਕਾਗਜ਼ ਪੱਤਰ ਦਵਾਏ ਜਾਣ, ਵੀ ਨਾ ਜਿਹੜਾ ਸਾਡਾ ਦਸ ਲੱਖ ਰੁਪਈਆ ਗਿਆ ਹੋਇਆ ਵੀ ਸਾਡਾ ਉਹ ਵਾਪਸ ਕਰਾ।
ਉਹਨਾਂ ਦਾ ਵੀਜ਼ਾ ਲਵਾਉਣਾ ਸੀ ਜਾਂ
ਦੋਨਾਂ ਦੋਨਾਂ ਦਾ ਵੀਜ਼ਾ ਲਵਾਉਣਾ ਸੀਗਾ।
ਤੇ ਕੰਪਲੇਂਟ ਕਿਤੇ ਦਿੱਤੀ ਸੀ ਤੁਸੀਂ?
ਕੰਪਲੇਂਟ ਦਿੱਤੀ ਸੀ ਪੁਲਿਸ ਕਮਿਸ਼ਨਰ ਦੇ।
ਤੇ ਕੋਈ ਕਾਰਵਾਈ ਨਹੀਂ ਹੋਈ ਹੁਣ ਤੱਕ?
ਉਹਨਾਂ ਨੇ ਪੁਲਿਸ ਕਮਿਸ਼ਨਰ ਨੇ ਦਫ਼ਤਰ ਵੱਲੋਂ ਧੂਰੀ ਸ਼ਹਿਰ ਸਦਰ ਨੂੰ ਮਾਰ ਕਰਤੀ ਸੀ। ਧੂਰੀ ਵਾਲਿਆਂ ਨੇ ਇੱਥੇ ਜਦ ਵੀ ਇਹਨਾਂ ਨਾਲ ਕੋਈ ਰਾਬਤਾ ਕਾਇਮ ਕਰਦੇ ਨੇਗੇ ਮਿਲਣ ਦਾ, ਇਹ ਕੋਈ ਉਹਨਾਂ ਨੂੰ ਗੱਲਬਾਤ ਦੱਸ ਨਹੀਂ ਰਹੇ ਕੁਛ ਵੀ।
ਗੱਲਬਾਤ ਹਜੇ ਸਾਡੀ ਕੋਈ ਇਹਨਾਂ ਪ- ਅਫਸਰਾਂ ਨਾਲ ਨਹੀਂ ਹੋਈ। ਪੁਲਿਸ ਵਾਲੇ ਕਹਿਣਗੇ ਵੀ ਉਹਨਾਂ ਨੂੰ ਹੇਠਾਂ ਲਾ ਲਓ, ਵੀ ਹੇਠਾਂ ਲਾਏ ਤੇ ਗੱਲਬਾਤ ਹੋਊ, ਜਦ ਕਿ ਕੋਈ ਗੱਲਬਾਤ ਨਹੀਂ ਹੋਣੀ, ਸਾਨੂੰ ਪਤਾ ਹੈਗਾ।
ਤੁਸੀਂ ਕੀ ਮੰਗ ਕਰਦੇ ਹੋ ਹੁਣ?
ਅਸੀਂ ਇਹ ਮੰਗ ਕਰਦੇ ਹਾਂ ਵੀ ਸਾਡੇ ਕਾਗਜ਼ ਪੱਤਰ ਦਵਾਏ ਜਾਣ ਤੇ ਸਾਡਾ ਦਸ ਲੱਖ ਰੁਪਈਆ ਜਿਵੇਂ ਅਸੀਂ ਅੱਧੇ ਘੰਟੇ ਦੇ ਵਿੱਚ ਪਾਇਆ ਸੀ ਸਾਡਾ ਅੱਧੇ ਘੰਟੇ ਦੇ, ਜਿੰਨਾ ਚਿਰ ਹੱਲ ਨਹੀਂ ਹੁੰਦਾ ਅਸੀਂ ਟੈਂਕੀ ਦੇ ਉੱਤੇ ਬੈਠੇ ਜਾਂ ਆਤਮ ਹੱਤਿਆ ਕਰਾਂਗੇ ਇਸ ਤਾਂ।
ਜਦ ਤੱਕ ਹੱਲ ਨਹੀਂ ਹੁੰਦਾ ਬੈਠੇ ਰਹੇਗੇ ਟੈਂਕੀ ਤੇ, ਬੈਠੇ ਰਹਿਣਗੇ ਟੈਂਕੀ ਤੇ, ਖੁਦਕੁਸ਼ੀ ਕਰੋਗੇ?
ਹਾਂ ਹਾਂ ਖੁਦਕੁਸ਼ੀ ਕਰਾਂਗੇ ਅਸੀਂ।
ਕਿੰਨੇ ਔਖੇ ਸੀ ਦਸ ਲੱਖ ਕਿੱਦਾਂ ਕਮਾਏ ਸੀ, ਕਿੰਨੇ ਔਖੇ ਦਿੱਤੇ ਹੈ?
ਅਸੀਂ ਉਹ ਵੀ ਦਸ ਲੱਖ ਰੁਪਈਆ ਅਸੀਂ ਤਾਂ ਵਿਆਜ 'ਤੇ ਲੈ ਕੇ ਦਿੱਤਾ ਹੈਗਾ ਬੈਂਕ ਦੇ ਵਿੱਚੋਂ।
ਹੂੰ
ਤੇ ਤੁਸੀਂ ਇਸ ਮੁੱਖ ਮੰਤਰੀ ਦੇ ਸ਼ਹਿਰ ਦੇ ਰਹਿਣ ਵਾਲੇ ਹੋ?
ਹੈਂ ਜੀ, ਹਾਂਜੀ ਹਾਂ, ਮੁੱਖ ਮੰਤਰੀ ਸਾਹਿਬ ਦੇ ਧੂਰੀ ਦੇ।
ਉੱਥੇ ਵੀ ਕੋਈ ਸੁਣਵਾਈ ਨਹੀਂ ਹੋਈ?
ਨਹੀਂ ਜੀ, ਉੱਥੋਂ ਵੀ ਕੋਈ ਸੁਣਵਾਈ ਨਹੀਂ ਹੋਈ ਹਜੇ ਜੀ।
ਇੱਕ ਪਤੀ ਪਤਨੀ, ਹਸਬੰਡ ਵਾਈਫ ਹੈ, ਉੱਪਰ ਚੜ ਗਏ ਟੈਂਕੀ ਤੇ। ਸਰ, ਕੀ ਪੂਰਾ ਮੈਟਰ ਹੈ ਤੇ ਕਿੱਦਾਂ ਤੁਸੀਂ ਵਾਚ ਕਰ ਰਹੇ ਹੋ, ਕਿੱਦਾਂ
ਇਹਨਾਂ ਦੇ ਜੀ ਕੁਝ ਐਲੀਗੇਸ਼ਨਸ ਨੇ, ਇੱਕ ਇਮੀਗ੍ਰੇਸ਼ਨ ਕੰਪਨੀ ਇੱਥੇ ਇਮੀਗ੍ਰੇਸ਼ਨ ਇੰਸਟੀਚਿਊਟ ਹੈ, ਉਹਨਾਂ ਦੇ ਅਗੇਂਸਟ ਕੁਝ ਐਲੀਗੇਸ਼ਨ ਨੇ, ਉਹਦੇ ਰਿਗਾਰਡਿੰਗ ਹੀ ਇਹ ਹੈ।
ਕੀ ਐਲੀਗੇਸ਼ਨ ਲਾਏ ਨੇ ਸਰ ਉਹਨਾਂ ਨੇ?
ਇਹਨਾਂ ਨੇ ਐਲੀਗੇਸ਼ਨ ਇਹ ਲਗਾਏ ਨੇ ਕਿ ਉਹਨਾਂ ਨੇ ਬਾਹਰ ਜਾਣ ਦੇ ਨਾਂ ਤੇ ਇਹਨਾਂ ਤੋਂ ਕੁਝ ਦਸ ਲੱਖ ਰੁਪਇਆ ਰਾਉਂਡ ਰਕਮ ਲਿੱਤੀ ਹੈ ਤੇ ਉਹ ਇਹ ਵਾਪਸ ਨਹੀਂ ਕਰ ਰਹੇ ਹੈ।
ਸਰ, ਕਿੰਨੇ ਲੋਕ ਟੈਂਕੀ ਤੇ ਚੜੇ ਆ? ਕੌਣ ਜੀ?
ਦੋ ਲੋਕ ਨੇ, ਹਸਬੈਂਡ ਵਾਈਫ ਨੇ।
ਸਰ, ਅੱਗੇ ਕਿੱਦਾਂ ਕਾਰਵਾਈ ਕੀਤੀ ਜਾ ਰਹੀ ਹੈ, ਕੀ ਸਮਝਾ
ਕਾਰਵਾਈ ਇਹ ਹੈ, ਉਹਨਾਂ ਨਾਲ ਗੱਲਬਾਤ ਚੱਲ ਰਹੀ ਹੈ ਵੀ ਜੇ ਆਪਾਂ ਕੁਝ ਗੱਲਬਾਤ ਕਰਕੇ ਪੋਜ਼ਿਟਿਵ ਤਰੀਕੇ ਨਾਲ ਇਹਦਾ ਹੱਲ ਕੱਢ ਸਕੀਏ। ਤੇ
ਸਰ, ਰਹਿਣ ਰਹਿਣ ਦੇ ਕਿੱਥੇ ਵਾਲੇ, ਕਿੱਥੇ ਰਹਿੰਦੇ ਨੇ?
ਇਹ ਸੰਗਰੂਰ ਜ਼ਿਲ੍ਹੇ ਦੇ ਰਹਿਣ ਵਾਲੇ ਨੇ ਜੀ, ਵਾਸੀ ਨੇ।
ਸਰ, ਇਹ ਕਹਿੰਦੇ ਕਾਫੀ ਦੇਰ ਹੋ ਗਈ ਸਾਨੂੰ ਐਪਲੀਕੇਸ਼ਨ, ਇੱਕ ਸਾਲ ਤੋਂ ਵੱਧ ਦਾ ਸਮਾਂ ਹੋ ਗਿਆ, ਪੁਲਿਸ ਨੂੰ ਵੀ ਦਿੱਤੀ ਹੈ, ਪਰ ਸੁਣਵਾਈ ਸਾਡੀ ਕੋਈ ਹੋ ਨਹੀਂ ਰਹੀ ਹੈਗੀ।
ਪੈਸੇ ਨਹੀਂ ਮਿਲੇ ਹੈ
ਨਹੀਂ ਜੀ, ਇੱਕ ਸਾਲ ਦਾ ਸਮਾਂ ਮੈਂ ਚੈੱਕ ਕਰ ਲੈਣਾ ਕਿੱਥੇ ਪਈ ਹੈ ਐਪਲੀਕੇਸ਼ਨ। ਮੈਂ ਇੱਕ ਸਾਲ ਤਾਂ ਪੈਂਡਿੰਗ ਨਹੀਂ ਰਹਿੰਦੀ ਐਪਲੀਕੇਸ਼ਨ, ਖੈਰ ਟਾਈਮ ਬਾਉਂਡ ਹੁੰਦੀ ਹੈ, ਬਟ ਚਲੋ ਫਿਰ ਵੀ ਜੇ ਇਹਨਾਂ ਦੇ ਹੈਗਾ ਵੀ ਇਹਨਾਂ ਨੇ ਕੋਈ ਐਪਲੀਕੇਸ਼ਨ ਦਿੱਤੀ, ਉਹਦਾ ਟਾਈਮਲਾਈਨ ਵਗੈਰਾ ਕਿੰਨੇ ਸਮੇਂ ਤੋਂ ਪੈਂਡਿੰਗ ਪਈ ਹੈ, ਕਿਸ ਸਟੇਜ ਤੇ ਹੈ, ਕਿੱਥੇ ਪਈ ਹੈ, ਤਾਂ ਉਹ ਵੀ ਵੈਰੀਫਾਈ ਕਰ ਲੈਣੇ। ਇੱਕ ਇਹਨਾਂ ਦਾ ਇਹ ਵੀ ਸੀਗਾ ਵੀ ਅਸੀਂ ਸੰਗਰੂਰ ਜ਼ਿਲ੍ਹੇ 'ਚ ਐਪਲੀਕੇਸ਼ਨ ਚੱਲ ਰਹੀ ਹੈ ਸਾਡੀ, ਉੱਥੇ ਸੰਮਨ ਦਿੱਤੇ ਗਏ ਨਹੀਂ, ਤਾਂ ਹੋ ਸਕਦਾ ਵੀ ਐਪਲੀਕੇਸ਼ਨ ਉੱਥੇ ਚੱਲ ਰਹੀ ਹੋਵੇ।
ਜੀ? ਜਤਨ ਜੀ, ਪੈਸਿਆਂ ਦਾ ਮਾਮਲਾ ਹੈਗਾ ਪੂਰਾ ਜਾਂ ਫਿਰ ਇਹਨਾਂ ਦਾ ਵੀਜ਼ਾ ਨਹੀਂ ਲੱਗ ਪਾਇਆ? ਉਹ ਕਹਿੰਦੇ ਦਸ ਲੱਖ ਰੁਪਈਆ ਉਹ ਦੇਣਾ ਹੈ ਇਹਨਾਂ ਦਾ।
ਉਹੀ ਮੈਂ ਕਹਿ ਰਿਹਾ ਜੀ ਵੀ ਇਹਨਾਂ ਨੇ ਜੋ ਐਲ- ਜੋ ਵੀ ਐਲੀਗੇਸ਼ਨਸ ਲਾਏ ਨੇ, ਇਹ ਸਾਰੀ ਗੱਲ ਵੈਰੀਫਾਈ ਕੀਤੀ ਜਾਊਗੀ ਤੇ ਉਦੋਂ ਬਾਅਦ ਜੇ ਵੀ ਜੋ ਵੀ ਇਹਨਾਂ ਦਾ ਬਣਦਾ ਐਕਸ਼ਨ ਹੋਏਗਾ, ਐਸ ਪਰ ਲਾਅ ਕਾਰਵਾਈ ਜ਼ਰੂਰ ਕਰਾਂਗੇ।
ਕੋਈ ਟੀਮ ਬੁਲਾਈ ਗਈ ਉੱਪਰ ਸਮਝਾਉਣ ਲਈ? ਕੋਈ ਗੱਲਬਾਤ ਹੋ ਪਈ ਫੋਨ ਤੇ ਉਹਨਾਂ ਨਾਲ ਜਿਹੜੇ?
ਗੱਲਬਾਤ ਗੱਲਬਾਤ ਕਰ ਰਹੇ ਹਾਂ ਜੀ, ਹੋਪਫੁਲੀ ਪੋਜ਼ਿਟਿਵ ਰਿਜ਼ਲਟ ਆਊਗਾ।
ਚਲੋ ਜੀ।
Thank.